ਜੰਗ ਦੇ ਮੈਦਾਨ 'ਚ ਬਾਣੀ ਦੇ ਦੀਵਾਨ ਲਾਉਣ ਦਾ ਗੁਰੂ ਗੋਬਿੰਦ ਸਿੰਘ ਜੀ ਦਾ ਫੈਸਲਾ ਕੀ ਠੀਕ ਸੀ ਤੇ ਕਿਉਂ? ਛੇ ਪੋਹ ਦੀ ਅੱਧੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਸੱਤ ਪੋਹ ਦੀ ਤੜਕੇ ਮੁਗਲ ਤੇ ਪਹਾੜੀ ਫੌਜਾਂ ਨੇ ਆਪਣੀਆਂ ਖਾਧੀਆਂ ਕਸਮਾਂ ਤੋੜਦੇ ਹੋਏ ਸਰਸਾ ਨਦੀ ਦੇ ਕੰਢੇ ਉੱਤੇ ਗੁਰੂ ਸਾਹਿਬ ਜੀ ਦੇ ਕਾਫਲੇ ਦੇ ਉੱਤੇ ਹਮਲਾ ਕਰ ਦਿੱਤਾ। ਬਾਬਾ ਅਜੀਤ ਸਿੰਘ ਤੇ ਭਾਈ ਉਦੈ ਸਿੰਘ ਜੀ ਜਿੱਥੇ ਕਾਫਲੇ ਦੀ ਹਿਫਾਜ਼ਤ ਦੇ ਲਈ ਜੰਗ ਲੜ ਰਹੇ ਸਨ, ਉੱਥੇ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਸਾ ਨਦੀ ਦੇ ਕੰਢੇ ਉੱਤੇ ਆਸਾ ਕੀ ਵਾਰ ਦੇ ਦੀਵਾਨ ਸਜਾਏ। ਅਗਰ ਅਸੀਂ ਯੁੱਧ ਨੀਤੀ ਤੋਂ ਵੇਖੀਏ ਤੇ ਇਹ ਫੈਸਲਾ ਗਲਤ ਦਿਖੇਗਾ, ਲੇਕਿਨ ਗੁਰੂ ਸਾਹਿਬ ਉੱਥੇ ਆਉਣ ਵਾਲੇ ਯੁੱਗਾਂ ਨੂੰ ਇੱਕ ਸੁਨੇਹਾ ਦੇ ਰਹੇ ਸਨ ਕਿ ਸਿੱਖ ਦੇ ਲਈ ਔਖੇ ਤੋਂ ਔਖੇ ਸਮੇਂ ਦੇ ਵਿੱਚ ਸਿਰਫ ਇੱਕੋ ਇੱਕ ਸੋਰਸ ਆਫ ਪਾਵਰ, ਸ਼ਕਤੀ ਦਾ ਸੋਮਾ ਹੈ ਤੇ ਉਹ ਹੈ ਗੁਰੂ ਬਾਣੀ। ਸਰਸਾ ਨਦੀ ਦੇ ਕੰਢੇ ਤੇ ਹੋਈ ਇਸ ਜੰਗ ਦੇ ਵਿੱਚ ਭਾਈ ਉਦੈ ਸਿੰਘ, ਭਾਈ ਜੀਵਨ ਸਿੰਘ ਸਮੇਤ ਲਗਭਗ ਪੰਤਾਲੀ ਸਿੰਘ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਦੀਆਂ ਆਪਣੀਆਂ ਲਿਖਤਾਂ ਤੇ ਹੋਰ ਬਹੁਤ ਕੀਮਤੀ ਸਿੱਖ ਲਿਟਰੇਚਰ ਸਰਸਾ ਦੇ ਵਿੱਚ ਵਹਿ ਗਿਆ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪਰਿਵਾਰ ਤਿੰਨ ਟੁਕੜਿਆਂ ਦੇ ਵਿੱਚ ਵੰਡਿਆ ਗਿਆ।